ਭਾਤਮਾਨ ਮਜੀਠੀ ਨੂੰ ਦੁਬਾਰੇ ਹੱਥ ਪਾਉਂਦਾਗਾ ਤਾਂ ਸਮਝ ਲਓ ਕਿ ਸਰਕਾਰ ਫਿਰ ਆਵਾ ਦੀ ਪਾਰਟੀ ਦੀ ਵੀ ਜਿਹੜੀ ਗਿਰਦੀ ਨਜ਼ਰ ਆਊ ਤੁਹਾਨੂੰ ਕਿੱਡਾ ਅਕਾਲੀ ਨੇਤਾ ਉਥੇ ਨਾਜ਼ਰ ਨਹੀਂ ਆਇਆ ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਹੋ ਸਕਦਾ ਕਿ ਸਖਬੀਰ ਬਾਦਲ ਨੂੰ ਕਿ ਸਖਬੀਰ ਬਾਦਲ ਦੇ ਪ੍ਰਧਾਨ ਕੀ ਹੁੰਦੇ ਹੋਇਆ ਗੱਲ ਕਰਦੇ ਅੱਜ ਬਿਕਰ ਸਿੰਘ ਮਜੀਠੀਆ ਰਾਦਾ ਸਵਾਮੀ ਗੁਰਵਿੰਦਰ ਢਿੱਲੋ ਸਖਬੀਰ ਬਾਦਲਾ ਬੀਜੇਪੀ ਬਾਰੇ ਜਿਹੜੀਆਂ ਅਹਿਮ ਖਬਰਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਸੁਣਨਾ ਤੇ ਨਾਲ ਹੀ ਬੇਨਤੀ ਆ ਕਿ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਕਮੈਂਟ ਜਰੂਰ ਵਿਚਾਰ ਜਰੂਰ ਦਿਓ ਅਹਿਜੂ ਦਾ ਖਾਲਸਾ ਵਹਿਜ ਕੀ ਫਤਿਹ ਇਹ ਤਾਂ ਸਾਰਿਆਂ ਨੂੰ ਪਤਾ ਹੈਗਾ ਕਿ ਵਿਜੀਲੈਂਸ ਵੱਲੋਂ ਜਿਹੜਾ ਬਿਕਰਮ ਸਿੰਘ ਮੰਜੀਠੀਆ ਫੜਿਆ ਹੋਇਆ ਸੀ ਨਾਬਾ ਜੇਲ੍ਹ ਦੇ ਵਿੱਚ 7 ਮਹੀਨਿਆਂ ਤੋਂ ਬੰਦ ਸੀ ਉਦੇ ਖਿਲਾਫ ਕਿੱਡੇ-ਕਿੱਡੇ ਵੱਡੇ ਜਿਹੜਾ ਸਬੂਤ ਸੀ ਜਿਹੜਾ ਅਦਾਲਤ ਦੇ ਵਿੱਚ ਪੇਸ਼ ਕੀਤੇ ਸੀ ਜਾਇਦਾਦਾਂ ਨੂੰ ਲੈ ਕੇ ਜਿਹੜਾ ਬੜਾ ਰੌਲਾ ਪਿਆ ਸੀ ਕਿ ਮਜੀਠੀ ਦੇ ਇੱਥੇ ਵੀ ਜਾਇਦਾਦਾਂ ਜੀ ਦਿੱਲੀ ਵੀ ਆ ਹਿਮਾਚਲ ਵੀ ਆ ਕੈਨੇਡਾ ਵੀ ਆ ਜਾਂ ਹੋਰ ਕੋਈ ਕੰਟਰੀਆਂ ਦੇ ਵਿੱਚ ਆ ਹਿਮਾਚਲ ਦੇ ਵਿੱਚ ਆ ਪੰਜਾਬ ਦੇ ਵਿੱਚ ਆ ਪਰ ਜਦੋਂ ਇਹਨੂੰ ਬੇਲ ਮਿਲਨੀ ਆ ਜ਼ਮਾਨਤ ਕੰਮੇ ਮਿਲ ਗਈ ਇਹ ਸਭ ਤੋਂ ਵੱਡਾ ਸੰਕਾਜਾਰ ਕੀਤਾ ਜਾ ਰਿਹਾ ਵਿਸਕੇ ਆਮ ਜਨਤਾ ਵੱਲੋਂ মিডিਆ ਵੱਲੋਂ ਪੋਲੀਟਿਕਲ ਲੋਕਾਂ ਵੱਲੋਂ ਜਿਹੜੀ ਇਹ ਜੱਗ ਜਾਰਾ ਗੱਲ ਸਾਹਮਣੇ ਨਿਕਲ ਕੇ ਇਹ ਆ ਰਹੀ ਆ ਕਿ ਇਸ ਦੇ ਪਿੱਛੇ ਵੱਡੀ ਗੇਮ ਕੌਣ ਖਮਾ ਗਿਆ ਕਿ ਬੰਜੀਠੀ ਦੀ ਜਮਾਨਤਾ ਕਿਹਨੇ ਕਰਾਈ ਆ ਹੁਣ ਇਹ ਜਿਹੜਾ ਕਿ ਸੁਪਰੀਮ ਕੋਰਟ ਤੇ ਵੀ ਜਿਹੜਾ ਵੱਡੇ ਸਵਾਲ ਲੋਕਾਂ ਨੇ ਖੜੇ ਕਰ ਦਿੱਤੇ ਆ ਲੋਕਾਂ ਦਾ ਮੰਨਣਾ ਆਮ ਜਨਤਾ ਦਾ ਮੰਨਣਾ ਬੁੱਧੀਜੀਵੀ ਦਾ ਮੰਨਣਾ ਇੱਥੋਂ ਤੱਕ ਕੇ ਦਲ ਖਾਲਸਾ ਵੱਲੋਂ ਜਿਹੜੀ ਕਿ ਪਾਰਟੀ ਬੜੀ ਪੁਰਾਣੀ ਆ ਤਾਂ ਬੜੀ ਬੁੱਧੀਜੀਵੀ ਬੰਦੇ ਆ ਉਹਨਾਂ ਨੇ ਵੀ ਕਿਹਾ ਕਿ ਇਹਦੇ ਪਿੱਛੇ ਗੁਰਵਿੰਦਰ ਢਿੱਲੋ ਤੇ ਜਿਹੜਾ ਕਿ ਨਾਲੇ ਮਿੱਤਸਾ ਦੀ ਵੱਡੀ ਜਿਹੜੀ ਯਾਰੀ ਆ ਤੇ ਉਹਨਾਂ ਯਾਰੀ ਪਗਾਉਂਦੇ ਹੋਏ ਭਾਜਪੀ ਵੱਲੋਂ ਜਿਹੜੀ ਸਾਰੀ ਕਾਰਵਾਈ ਕੀਤੀ ਗਈ ਆ ਜਾਨੀ ਕਿ ਸਾਰੀ ਗੇਮ ਆ ਜਿਹੜੀ ਗੁਰਵਿੰਦਰ ਢਿੱਲੋ ਜਿਹੜਾ ਅਰਾਧਾ ਸਵਾਮੀਆ ਦਾ ਪਹਿਲਾਂ ਵੀ ਮੈਂ ਬੜੇ ਬਾਰੀ ਕਹਿਣਾ ਕਿ ਰੱਬਾ ਉਹ ਅਰਾਧਾ ਸਵਾਮੀਆ ਦਾ ਕਿਹਾ ਮੈਂ ਜਿਹੜੇ ਉਹਨੂੰ ਮੰਨਦੇ ਆ ਮੰਨਣ ਭਾਈ ਲੱਖ ਵਾਰ ਮੰਨਣਾ ਪਰ ਉਹਨਾਂ ਦੇ ਰੱਬ ਨੇ ਜਿਹੜਾ ਕਿ ਇੱਕ ਚਿੱਟੇ ਦਾ ਤਸਕਰ ਹੋਵੇ ਜਿਹਦੇ ਵਿੱਚ ਐਡੇ ਵੱਡੇ ਇਲਜ਼ਾਮ ਲੱਗੇ ਹੋਣ ਤੇ ਉਸ ਨੂੰ ਜਾ ਕੇ ਦੋ ਵਾਰੀ ਮਿਲਦਾ ਹੋਵੇ ਉਸ ਤੋਂ ਬਾਅਦ ਮਿਲਣ ਤੋਂ ਬਾਅਦ ਘੰਟੇ ਬਾਅਦ ਹੀ ਖ਼ਬਰ ਨਿਕਲ ਕੇ ਸਾਹਮਣੇ ਆਉਂਦੀ ਆ ਕਿ ਮਜੀਠੀਆ ਨੂੰ ਬੇਲ ਦਿੱਤੀ ਗਈ ਆ ਹੁਣ ਇਹਦੇ ਵਿੱਚ ਕੀ ਹੋਇਆ ਹੁਣ ਜਿਹੜੀ ਸਤਸੰਗ ਆ ਜਿਹੜੀ ਕਿ ਅਰਾਧਾ ਸਵਾਮੀਆ ਦੀ ਆਪਾਂ ਬਿਆਸ ਵਾਲੇ ਦੇ ਡੇਰੇ ਦੀ ਕਹਨੇ ਆ ਕਿ ਉਹ ਵੀ ਦੋ ਫਾੜ ਹੋ ਚੁੱਕੀ ਆ ਬਹੁਤ ਹੀ ਜਿਹੜੀ ਸਤਸੰਗ ਦਾ ਇਹ ਮੰਨਣਾਗਾ ਕਿ ਅਸੀਂ ਅੱਜ ਤੋਂ ਬਾਅਦ ਬਿਨਾਂ ਬਿਆਸ ਜਾਈਏ ਨਾ ਇਹਨੂੰ ਰੱਬ ਮੰਨੀਏ ਪਹਿਲਾਂ ਅਸੀਂ ਰੱਬ ਵੀ ਮੰਨਦੇ ਸੀ ਇਹਨੂੰ ਗੁਰੂ ਵੀ ਮੰਨਦੇ ਸੀ ਸਾਰਾ ਕੁਝ ਮੰਨਦੇ ਸੀ ਕਹਿੰਦੇ ਸਾਨੂੰ ਨਹੀਂ ਪਤਾ ਸੀ ਕਿ ਸਿੱਧੀ ਦਾਖਲ ਦਾਦੀ ਇਸ ਤਰ੍ਹਾਂ ਕਰਨ ਲੱਗ ਜੂਗਾ ਹੁਣ ਇੱਥੋਂ ਤੱਕ ਵੀ ਜਿਹੜੀਆਂ ਜਿਹੜੀਆਂ ਕਾਸ ਕੰਸੋਮਾਂ ਲਗਾਈਆਂ ਜਾ ਰਹੀਆਂ ਕਿ ਹੋ ਸਕਦਾਗਾ ਕਿ ਜਿਹੜਾ ਇਹ ਢਿੱਲੋ ਆ ਗੁਰਵਿੰਦਰ ਢਿੱਲੋ ਜਿਹੜਾ ਇੱਕ ਪਾਸੇ ਮਜੀਠੀ ਦੇ ਰਿਸ਼ਤੇਦਾਰ ਦੱਸਿਆ ਜਾ ਰਿਹਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵੋਟਾਂ ਵਿੱਚ ਵੀ ਜਿਹੜਾ ਐਲਾਨ ਹੋ ਸਕਦਾਗਾ ਸਰਕਾਰ ਐ 2027 ਤੋਂ ਲੈ ਕੇ ਜਿਹੜਾ ਪੱਬਾ ਭਾਰ ਹੋਇਆ ਫਿਰਦਾ ਅਕਾਲੀ ਦਾਲਾ ਸਰਕਾਰ ਬਣਾਉਣ ਪਿੱਛੇ ਜਿਹੜਾ ਗੁਰਵਿੰਦਰ ਢਿੱਲੋਂ ਪੂਰਾ ਜ਼ੋਰ ਲਾ ਰਿਆ ਤੇ ਨਾਲੇ ਇੱਥੇ ਇਹ ਜਿੱਥੇ ਇਹ ਸਤਸੰਗ ਦੋ ਪਾੜ ਹੋਈ ਆ ਜਿੱਥੇ ਵਿਆਸ ਵਾਲੇ ਡੇਰੇ ਦੇ ਨਾਲ ਜਿਹੜੇ ਉਹਨੂੰ ਰੱਬ ਮੰਨਦੇ ਸੋ ਉਹਦੇ ਭਗਤ ਟੁੱਟੇ ਆ ਉੱਥੇ ਨਾਲ ਜਿਹੜਾ ਸਖਬੀਰ ਬਾਦਲ ਤੇ ਬਿਕਰਮ ਸਿੰਘ ਮਜੀਠੀ ਦਾ ਜਿਹੜਾ ਆਸ ਨੇ ਵਿੱਚ ਜਿਹੜਾ ਇਹ ਦੱਸਿਆ ਜਾ ਰਿਹਾ ਕਿ ਕੁਝ ਨਾ ਕੁਝ ਕਾਰਨ ਅੰਦਰੋਂ ਜਿਹੜਾ ਦਿਖਾਈ ਦੇ ਰਹੇ ਆ ਹੁਣ ਆਪਾਂ ਇਹ ਨਹੀਂ ਕਹਦੇ ਕਿ ਉਹਨਾਂ ਦੀ ਡਾਂਗ ਖੜਕ ਗਈ ਕਿਉਂਕਿ ਬੜਾ ਇੱਕ ਤੁਸੀਂ ਇਹ ਜਿਹੜੀ ਜਿਸ ਦਿਨ ਜਮਾਨਤ ਤੇ ਆਇਆ ਜੇ ਦੇਖੋ ਬੜਾ ਬੜਾ ਇਕੱਠ ਹੋਇਆ ਫੋਰਸ ਲੱਗੀ ਤੁਸੀਂ ਸਾਰਿਆਂ ਨੇ ਇਹ ਇੱਕ ਘਿਰਨਾ ਕੀਤਾ ਹੋਊਗਾ ਇੱਕ ਨਿਰਣਾ ਲੈਂਦਾ ਹੋਊਗਾ ਇੱਕ ਤੁਸੀਂ ਵੇਖਿਆ ਹੋਣਾ ਅਕਾਲੀ ਦਲ ਦਾ ਕੋਈ ਵੱਡਾ ਆਗੂ ਜਿਹੜਾ ਕਿ ਸੁੱਚਾ ਸਿੰਘ ਲੰਗਾ ਕਹਿੰਦਾ ਸੀ ਕਿ ਜਿਸ ਦਿਨ ਮਜੀਠੀਆ ਆਊਗਾ ਉਹਦੇ ਕ੍ਰਾਂਤੀ ਆਜੂ ਉੱਤੇ ਸੜਕਾਂ ਜਾ ਹੋ ਜਾਣਗੀਆਂ ਉਹਦੇ ਐ ਹੋਜੂ ਉਹਦੇ ਫਲਾਨਾ ਹੋਜੂ ਨਾ ਉੱਥੇ ਸੁੱਚਾ ਸਿੰਘ ਲੰਗਾ ਮਿਲਿਆ ਨਾ ਭੁੰਦੜ ਮਿਲਿਆ ਨਾ ਅਕਾਲੀ ਦਲ ਦਾ ਜਿਹੜਾ ਹੋਰ ਵੱਡੇ ਅਕਾਲੀ ਦਲ ਦਾ ਨੇਤਾ ਉੱਤੇ ਕੋਈ ਨਹੀਂ ਮਿਲਿਆ ਜਾਨੀ ਕਿ ਜਿਹੜਾ ਆਮ ਵਰਕਰ ਸੀ ਜੇ ਆਪਾਂ ਕਹਿੰਦੇ ਕਿ ਜਿਹੜੇ ਮਜੀਠੀ ਨੂੰ ਚਾਉਣ ਵਾਲੇ ਸੀ ਸਿਰਫ ਉਹੀ ਨਾજર ਆਇਆ ਕੋਈ ਵੱਡਾ ਅਕਾਲੀ ਨੇਤਾ ਉਥੇ ਨਾજર ਨਹੀਂ ਆਇਆ ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਹੋ ਸਕਦਾ ਕਿ ਸਖਬੀਰ ਬਾਦਲ ਨੂੰ ਕਿ ਸਖਬੀਰ ਬਾਦਲ ਦੇ ਪ੍ਰਧਾਨ ਕੀ ਹੁੰਦੇ ਹੋਇਆ ਚਾਰ ਵਾਰੀ ਜਿਹੜੀ ਕਿ ਇਹ ਸਿੱਟਾ ਹਰ ਗਿਆ ਜਾਨੀ ਕਿ ਇਹਨਾਂ ਦੇ ਪ੍ਰਧਾਨ ਕੀ ਹੁੰਦੇ ਹੋਏ ਜਿਹੜਾ ਪਹਿਲਾਂ ਹੀ ਬੜਾ ਰੌਲਾ ਪਾਇਆ ਜਿਹਦੇ ਵਿੱਚ ਦੋ ਅਕਾਲੀਦਾਰ ਪਹਿਲਾਂ ਹੀ ਬਣ ਚੁੱਕੇ ਆ ਉਸ ਤੋਂ ਬਾਅਦ ਜਿਹੜਾ ਕਿ ਵੱਡਾ ਇਹ ਕੀ ਆ ਜਾ ਰਿਹਾ ਸੋ ਇੱਕ ਜਿੰਨਾ ਤਰ੍ਹਾਂ ਸਖਬੀਰ ਬਾਦਲ ਨੂੰ ਪ੍ਰਧਾਨਗੀ ਤੋਂ ਨਹੀਂ ਲਾਉਂਦੇ ਉਹਨਾਂ ਤਰ੍ਹਾਂ ਦੂਜਾ ਅਕਾਲੀ ਦਲ ਇਹਨਾਂ ਦੇ ਨਾਲ ਹਰਲੇਵਾ ਨਹੀਂ ਕਰੇਗਾ ਹੁਣ ਇੱਥੇ ਬੜੀ ਸਮਝਣ ਤੇ ਸੋਚਣ ਵਾਲੀ ਗੱਲ ਆ ਕਿ ਮਜੀਠੀਆ ਹੋ ਸਕਦਾ ਕਿ ਅਕਾਲੀ ਦਲ ਦਾ ਨਵਾਂ ਪ੍ਰਧਾਨ ਬਣ ਜਾਵੇ ਸਖਬੀਰ ਬਾਦਲ ਨੂੰ ਖੁੰਝੇ ਲਾਇਆ ਜਾਵੇ ਤੇ ਇਤੋਂ ਇਹ ਵੀ ਲੱਗਿਆ ਪਤਾ ਲੱਗਦਾ ਕਿ ਅਕਾਲੀ ਦਲ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀ ਫੁੱਟ ਪੈ ਸਕਦੀ ਆ ਤੇ ਇਹ ਤੋਂ ਕਿਉਂਕਿ ਮਜੀਠੀ ਨੇ ਕਹਿਣਾ ਕਿ ਮੇਰੇ ਪਿੱਛੇ ਫਲਾਣਾ ਬੰਦਾ ਖੜਾ ਸੀ ਤੇ ਹੋ ਸਕਦਾ ਕਿ ਵਿਕਰਮ ਸਿੰਘ ਮਜੀਠੀ ਆ ਤੇ ਭਾਜਪਾ ਦੇ ਵਿੱਚ ਵੀ ਜਾ ਸਕਦਾ ਹੈਗਾ ਉਹਦੇ ਨਾਲ ਲੈਵਾ ਵੀ ਹੋ ਸਕਦਾ ਹੈਗਾ ਜਣੀ ਕਿ ਸ਼ਖਬੀਰ ਬਾਦਲ ਦੀ ਹੁਣ ਇਹ ਸਮਝ ਲਓ ਕਿ ਜਿਹੜੀ ਸ਼ਖਬੀਰ ਬਾਦਲ ਦੀ ਚੜ੍ਹਾਈ ਸੀ ਆਪਾਂ ਇਹ ਕਹਿ ਦਈਏ ਕਿ ਉਹ ਮਜੀਠੀਆ ਹੁਣ ਜ਼ੀਰੋ ਕਰ ਗਿਆ ਮਜੀਠੀਆ ਦੋ ਸਕਾਰ ਖੇੜ ਗਿਆ ਕਨਸਲ ਨੇ ਦੇ ਨਾਲ ਇੱਕ ਤਾਂ ਬੀਜੇਪੀ ਨਾਲ ਬੇਸ਼ੱਕ ਉਹਨੇ ਕਵੇਂ ਮਰਜ਼ੀ ਯਾਰੀ ਪਾਈ ਆ ਉਹ ਅੰਦਰ ਖਾਤੇ ਗੁਰਵਿੰਦਰ ਢਿੱਲੋਂ ਨੇ ਪਵਾਤੀ ਆ ਦੂਸਰੀ ਜਿਹੜੀ ਇਹ ਖੇਡ ਖੇਡੀ ਆ ਕਿ ਪ੍ਰਧਾਨਗੀ ਹੋ ਸਕਦਾ ਕਿ 90% ਪ੍ਰਧਾਨਗੀ ਜਿਹੜਾ ਮਜੀਠੀਆ ਲਊਗਾ ਅਕਾਲੀ ਦਲ ਦਾ ਜਿਹੜਾ ਹੁਣ ਤੀਸਰੀ ਪਾਰਟੀ ਇਸੇ ਅਕਾਲੀ ਦਲ ਬਾਦਲ ਦੇ ਵਿੱਚੋਂ ਜਿਹੜੀ ਕਿ ਲੰਘ ਸਕਦੀ ਆ ਤੇ ਹੁਣ ਇਹਤੇ ਵੱਡੇ ਸਵਾਲ ਖੜੇ ਹੁੰਦੇ ਆ ਬਿਸਕ ਲੋਕਾਂ ਦਾ ਮੰਨਣਾ ਬੜਾ ਰੌਲਾ ਪਿਆ ਹੋਇਆ ਗੁਰਵਿੰਦਰ ਸਿੰਘ ਢਿੱਲੋਂ ਬਾਬਾ ਜਿਹੜਾ ਰਾਧਾ ਸਵਾਮੀਆ ਦਾ ਰੱਬ ਆ ਕਿ ਉਹਨੇ ਜਿਹੜਾ ਸਬਕਤ ਤੇ ਕਲੀਨ ਚਿੱਟ ਦਿੱਤੀ ਆ ਕਿ ਤੇਰੇ ਉੱਤੇ ਕੋਈ ਕੇਸ ਨਹੀਂ ਤੇ ਇਹਦਾ ਸਰਕਾਰਾਂ ਨੇ ਬੰਦ ਕੀਤਾ ਜਣੀ ਕਹਿਣ ਦਾ ਭਾਵ ਕਿ ਇੱਕ ਸਰਕਾਰ ਨੂੰ ਇੱਕ ਵੱਡਾ ਚੈਲੰਜ ਵੀ ਕਰ ਦਿੱਤਾ ਬੇਸਕ ਸਰਕਾਰ ਹੁਣ ਪੂਰੇ ਇਸ ਮੂੜ ਦੇ ਵਿੱਚ ਆ ਕਿ ਕਿਦੋਂ ਗ੍ਰਿਫਤਾਰ ਕਰਨਾ ਦਵਾਰੇ ਮਜੀਠੀਏ ਨੂੰ ਬੇਸਕ ਉਹਨਾਂ ਨੂੰ ਕੋਈ ਮਰਜ਼ੀ ਕੇਸ ਪਾਉਣਾ ਪਵੇ ਤੁਸੀਂ ਅੱਜ ਦੀ ਗੱਲ ਯਾਦ ਰੱਖ ਲਿਓ ਵੀਡੀਓ ਸਾਂਭ ਕੇ ਰੱਖ ਲਿਓ ਇੱਕ ਮਹੀਨੇ ਤੋਂ ਪਹਿਲਾਂ ਪਹਿਲਾਂ ਦੁਬਾਰੇ ਗਰਫਦਾਰ ਕੀਤਾ ਜਾਊਗਾ ਮਜੀਠੀਆ ਨੂੰ ਸੂਤਰਾਂ ਤੋਂ ਮਿਲੀ ਜਾਣਕਾਰੀ ਜਿਹੜਾ ਵੱਡੇ ਦਾਅਵੇ ਕੀਤੇ ਗਏ ਆ ਕਿ ਉਹਨਾਂ ਤੇ ਐਨਡੀਪੀਐਸ ਦਾ ਜਿਹੜਾ ਕੇਸ ਆ ਉਹ ਵੀ ਦਰਜ ਹੋ ਸਕਦਾਗਾ ਹੋਰ ਕੇਸ ਵੀ ਜਿਹੜੇ ਉੱਤੇ ਪਾਏ ਜਾ ਸਕਦੇ ਆ ਪਰ ਜੇਕਰ ਇਹ ਕੁਝ ਹੁੰਦਾਗਾ ਜੇਕਰ ਭਗਵੰਤ ਮਾਨ ਮਜੀਠੀ ਨੂੰ ਦੁਬਾਰੇ ਹੱਥ ਪਾਉਂਦਾਗਾ ਤਾਂ ਸਮਝ ਲਓ ਕਿ ਸਰਕਾਰ ਫਿਰ ਆ ਆਵਾਦੀ ਪਾਰਟੀ ਦੀ ਵੀ ਜਿਹੜੀ ਗਿਰਦੀ ਨਜ਼ਰ ਆਉ ਉਹ ਤੁਹਾਨੂੰ ਕਿਉਂਕਿ ਉੱਤੇ ਜਿਹੜੀ ਕਿ ਬੀਜੇਪੀ ਨੇ ਚਾਹੁੰਦੀ ਕਿ ਜਿਹੜਾ ਰਾਜ ਆ ਪੰਜਾਬ ਦੇ ਵਿੱਚ ਉਹ ਕਿਸੇ ਅਕਾਲੀਆਂ ਦਾ ਹੋਵੇ ਜਾਂ ਆਮ ਦਾ ਹੋਵੇ ਜਾਂ ਕਾਂਗਰਸ ਦਾ ਹੋਵੇ ਜਾਂ ਕਿਸੇ ਹੋਰ ਦਾ ਹੋਵੇ ਬੀਜੇਪੀ ਨੇ ਸੱਤਾ ਹਟਾਉਣ ਦੇ ਲਈ ਸੱਤਾ ਕਵੇਂ 2027 ਦੇ ਵਿੱਚ ਇਲੈਕਸ਼ਨ ਕਵੇਂ ਲੜਨੇ ਆ ਤੇ ਕਵੇਂ ਉਹਨਾਂ ਨੇ ਜਿੱਤਣਾ ਇੱਕ ਪੱਤਾ ਬੜਾ ਦਾਅਵੇ ਦੇ ਨਾਲ ਖੇਡਣ ਵਾਲੇ ਆ ਇਸ ਤਰ੍ਹਾਂ ਦਾ ਸਿਆ ਯਾਰਿਆ ਹੁਣ ਜਿਸ ਤਰ੍ਹਾਂ ਮੋਦੀ ਦਾ ਆਉਣਾ ਜਿਸ ਤਰ੍ਹਾਂ ਭਗਤ ਭਗਤ ਰਵਿਦਾਸ ਦਾ ਨਾਂ ਰੱਖਣੇ ਇਹ ਪੋਰਡ ਦੇ ਇਹ ਬੜੇ ਜਿਹੜਾ ਕਿ ਜਿਹੜੇ ਸਕੇਤ ਨੇ ਬੜੇ ਕੁਝ ਖੜੇ ਹੁੰਦੇ ਆ ਇੱਥੇ ਸਾਨੂੰ ਸਮਝਣ ਦੀ ਜ਼ਰੂਰਤ ਆ ਜੇਕਰ ਅਸੀਂ ਇਹ ਕਹਦਾ ਜੇ ਪ੍ਰਧਾਨ ਮੰਤਰੀ ਪਹਿਲਾਂ ਨਹੀਂ ਕਿਤੇ ਆ ਗਿਆ 4 ਸਾਲਾਂ ਦੇ ਵਿੱਚ ਪਹਿਲਾਂ ਨਹੀਂ ਕਿਤੇ ਆਇਆ ਕਿਸਾਨਾਂ ਦੇ ਨਾਲ ਕੀ ਕੁਝ ਹੋਇਆ ਤੇ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਤੇ ਅੱਜ ਵੀ ਜਿਹੜਾ ਕਿ ਕੋਈ ਉੱਤੇ ਲਾਣ ਨਹੀਂ ਕਰਕੇ ਗਿਆ ਕੋਈ 1 ਰੁਪਿਆ ਪੰਜਾਬ ਨੂੰ ਦੇ ਕੇ ਨਹੀਂ ਗਿਆ ਪਰ ਤੁਸੀਂ ਆਉਣ ਵਾਲ ਦੇਖ ਲਿਓ ਕਿ ਜਿੰਨੇ ਸਾਧ ਸੰਤ ਜੋ ਵੀ ਆ ਸਾਰੇ ਤੁਸੀਂ ਇਹ ਦੇਖ ਲਿਓ ਕਿ ਬੀਜੇਪੀ ਦੇ ਨਾਲ ਖੜੇ ਹੋਣਗੇ ਇੱਕ ਮੰਚ ਤੇ ਹੋਣਗੇ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਆਪਣੇ ਆਪ ਨੂੰ ਪੰਥਕ ਮਖੌਟੇ ਵਾਲੇ ਜਿਹੜੇ ਲੋਕ ਕਹਿੰਦੇ ਆ ਕਿ ਅਸੀਂ ਪੰਥਕਾਂ ਸਾਡੇ ਚਿਹਰੇ ਆ ਅਸੀਂ ਜੀ ਫਲਾਨੇ ਆ ਅਸੀਂ ਧੌਂਕੇ ਆ ਸਾਰੇ ਬੀਜੇਪੀ ਤੇ ਜਾਂਦੇ ਦਿਖਾਉਂਗਾ ਤੁਹਾਨੂੰ ਤੇ ਹੁਣ ਜਣੀ ਕਿ ਅਕਾਲੀ ਦਲ ਦੇ ਵਿੱਚ ਦਫਾੜ ਪੈਦਾ ਹੋ ਚੁੱਕਿਆ ਹੈਗਾ ਜਣੀ ਕਿ ਅਕਾਲੀ ਦਲ ਨੂੰ ਪੂਰਾ ਖਾਤਮ ਕਰੂਗੀ ਬੀਜੇਪੀ ਬੀਜੇਪੀ ਦੇ ਪਿੱਛੇ ਕੌਣ ਖੜੀ ਕਿਹੜੀ ਤਾਕਤ ਖੜੀ ਆ ਆਰਐਸਐਸ ਖੜੀ ਆ ਬੜੇ ਚਿਰ ਤੋਂ ਉਹ ਪਿੱੜ ਦਿਹਾਰੇ ਆ ਕਿ ਆਰਐਸਐਸ ਦੀ ਜਿਹੜੀ ਦਾਖਲ ਅੰਦਾਜ਼ੀ ਆ ਉਹ ਗੁਰੂ ਘਰਾਂ ਤੱਕ ਪਹੁੰਚ ਚੁੱਕੀ ਆ ਉਹ ਸਾਡੇ ਗੁਰੂ ਘਰਾਂ ਤੇ ਕਬਜ਼ੇ ਕਰਨਾ ਚਾਹੁੰਦੀ ਆ ਪਰ ਅਸੀਂ ਕੀ ਸੋਚਦੇ ਅਸੀਂ ਕਹਿੰਦੇ ਆ ਕਿ ਨਹੀਂ ਜੀ ਇਹ ਤਾਂ ਫਲਾਨਾ ਐਵੇਂ ਮਾਰੀ ਜਾਂਦਾ ਬਾਹਰ ਤੁਹਾਡਾ ਰਿਜ਼ਲਟ ਤੁਹਾਡੇ ਸਾਹਮਣੇ ਆ ਕਿ ਜਿਹੜਾ ਕਿ ਭਾਈ ਅੰਮਰਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚੋਂ ਨਾ ਬਾਹਰ ਕੱਢਣਾ ਉਹਨਾਂ ਤੇ ਜਿਹੜੀ NSA ਆ ਤੀਸਰੀ ਵਾਰ ਲੱਗੀ ਆ ਜਿਹੜੀ ਕਿ ਕਰੀਬ ਮਾਰਚ ਦੇ ਵਿੱਚ ਮਾਰਚ ਅਪ੍ਰੈਲ ਦੇ ਵਿੱਚ ਚੌਥਾ ਸਾਲ ਹੋ ਜਾਊਗਾ ਸੈਸ਼ਨ ਦੇ ਵਿੱਚ ਨਾ ਬੋਲਣ ਦੇਣਾ ਤੇ ਬੜੇ ਵੱਡੇ ਸਕੇਤ ਨੇ ਇਹਨੂੰ ਸਮਝਣ ਦੀ ਜ਼ਰੂਰਤ ਆ ਇਹ ਨਿੱਕੇ ਮੋਟੀਆਂ ਗੱਲਾਂ ਨਹੀਂ ਜਾ ਫਿਰ ਅੰਬਰਤ ਦੇ ਅੰਬਰਤਪਾਲ ਸਿੰਘ ਦੇ ਖਿਲਾਫ ਕਿਹੜੇ ਬੰਦੇ ਖੜੇ ਕੀਤੇ ਆ ਕਿ ਤੁਸੀਂ ਕਵੇਂ ਮੋਰਚਾ ਸਾਂਭਣਾ ਤੁਸੀਂ ਉਸ ਨੂੰ ਕਵੇਂ ਟਾਰਗੇਟ ਕਰਨਾ ਉਹਨੂੰ ਕਵੇਂ ਬਦਨਾਮ ਕਰਨਾ ਇਹ ਬੜੀਆਂ ਚਾਲਾਂ ਨੇ ਜਿਹੜੀਆਂ ਬੀਜੇਪੀ ਵੱਲੋਂ ਚੱਲੀਆਂ ਜਾ ਰਹੀਆਂ ਬੀਜੇਪੀ ਵੱਲੋਂ ਜਿਹੜਾ ਕਿ ਬਾਰ-ਬਾਰ ਜਿਹੜੀ ਤੁਸੀਂ ਦੇਖ ਲਓ ਇੱਕ 15 ਬਾਰੀ ਇੱਕ ਬਲਾਤਕਾਰੇ ਇੱਕ ਕਾਤਲ ਸੌਦਾ ਸਾਧ ਨੂੰ ਜਿਹੜਾ ਅਪਰੂਵ ਦਿੱਤੀ ਜਾ ਰਹੀ ਆ ਹੁਣ ਤੁਸੀਂ ਦੇਖ ਲਓ ਜਿੰਨੀਆਂ ਵੋਟਾਂ ਸੌਦਾ ਸਾਧ ਦੀਆਂ ਹੋਣਗੀਆਂ ਜਿੰਨੀਆਂ ਡੇਰਾ ਬਿਆਸਦਿਆਂ ਹੋਣਗੀਆਂ ਜਿੰਨੀਆਂ ਨਰਜਨ ਦਾਸਦਿਆਂ ਹੋਣਗੀਆਂ ਜਾਂ ਹੋਰ ਜਿੰਨੇ ਬਾਬੇ ਅਜੇ ਆਉਣ ਵਾਲੇ ਦਿਨਾਂ ਦੇ ਵਿੱਚ ਜਾਣਗੇ ਹੋ ਸਕਦਾ ਕੁਝ ਨਹਿਂਗ ਜਸੇ ਬੰਦਿਆਂ ਵੀ ਜਿਹੜੀਆਂ ਉਹ ਵੀ ਬੀਜੇਪੀ ਦੇ ਬੇਸਕ 70 ਸਾਇਆ ਇੱਟਾ ਚੱਲਦੀਆਂ ਨੇ ਤੇ ਉਹ ਵੀ ਜਿਹੜਾ ਕਿ ਉਸ ਬੀਜੇਪੀ ਦੇ ਨਾਲ ਰਲਣਗੇ ਆ ਤੇ ਕਮੇ ਫਿਰ ਦੇਖੋ ਕਿ ਤੁਹਾਡੇ ਸਾਹਮਣੇ ਆ ਕਿ ਕਮੇ ਸਰਕਾਰ ਬਣਾਉਂਦੇ ਆ ਤੇ ਕਮੇ ਫਿਰ ਪੰਜਾਬ ਦੇ ਉੱਤੇ ਰਾਜ ਕਰਨ ਕਿ ਜਿਹੜੇ ਕਹਿੰਦੇ ਸੀ ਕਿਸਾਨ ਕਹਿੰਦੇ ਸੀ ਕਿ ਅਸੀਂ ਬੀਜੇਪੀ ਨੂੰ ਪੰਜਾਬ ਦੇ ਵਿੱਚ ਬਣ ਨਹੀਂ ਦੇਣਾ ਪੰਜਾਬ ਦੇ ਵਿੱਚ ਪੈਰ ਨਹੀਂ ਧਰਨੇਣਾ ਸਾਡੇ ਨਾਲ ਐ ਕੀਤਾ 750 ਕਿਸਾਨ ਮਾਰਦਾ 850 ਕਿਸਾਨ ਮਾਰ ਦਿੱਤਾ ਅੱਜ ਉਹੀ ਕਿਸਾਨ ਬੀਜੇਪੀ ਦੇ ਕੁਝ ਗੁਣ ਵੀ ਗਾਉਂਦੇ ਆ ਤੇ ਬੀਜੇਪੀ ਦੇ ਨਾਲ ਅੰਦਰ ਖਾਤਰ ਲੇਵਾ ਵੀ ਉਹਨਾਂ ਦਾ ਤੇ ਇਹੀ ਕਰਕੇ ਜਿਹੜਾ ਇਹ ਵੱਡੇ ਜਿਹੜੇ ਸਵਾਲ ਨੇ ਜਿਹੜਾ ਕਿ ਇਹ ਜੀਪ ਸਿੱਧੂ ਨੂੰ ਜਿਹੜਾ ਟਾਰਗੇਟ ਕਰਨਾ ਦੇ ਕਤਲ ਕਰਨਾ ਉਹਦਾ ਇਹ ਬੜੀ-ਬੜੀ ਸਾਾਸ ਸੇ ਸਮਝਣ ਦੀ ਜਿਹੜੀ ਜ਼ਰੂਰਤ ਆ ਕਿ ਕਿਉਂ ਕਮੇ ਤੇ ਕਿਉਂ ਹੋਇਆ ਤੇ ਇਸ ਕਰਕੇ ਜਿਹੜਾ ਹੁਣ ਅਕਾਲੀ ਦਲ ਦਾ ਜਮੇ ਜਵਾਨਤ ਮਿਲੀ ਆ ਕਿਵੇਂ ਮਿਲੀ ਆ ਸਾਰਿਆਂ ਨੂੰ ਪਤਾ ਲੱਗ ਚੁੱਕਿਆ ਲਗਭਾਗ ਆ ਇਹ ਸਾਰਿਆਂ ਨੂੰ ਕਲੀਅਰ ਹੋ ਚੁੱਕਿਆਗਾ ਹੁਣ ਇਹਦੇ ਵਿੱਚ ਕੋਈ ਲੁਕੀ-ਛਿਪੀ ਗੱਲ ਨਹੀਂ ਰਹੀ ਕਿ ਬਿਕਰਮ ਸਿੰਘ ਮਜੀਠੀ ਨੂੰ ਕਮੇ ਜਮਾਨਤ ਮਿਲੀ ਆ ਇਹ ਸਾਰੇ ਭਲੀ-ਭਾਂਤ ਜਾਣਦੇ ਆ ਤੇ ਹੁਣ ਜਿਹੜਾ ਕਿ ਖਲਾਰਾ ਹੈਗਾ ਅਕਾਲੀ ਦਲ ਦੇ ਵਿੱਚ ਵੀ ਪੈ ਚੁੱਕਿਆਗਾ ਤੇ ਨਾਲ ਦੂਜਾ ਡੇਰੇ ਬਿਆਸ ਦੀ ਜਿਹੜੀ ਸਤਸੰਗ ਆ ਉਹ ਵੀ ਜਿਹੜਾ ਕਿਨਾਰਾ ਕਰਨ ਲੱਗ ਪਈ ਆ ਉਹ ਵੀ ਕਹਿੰਦੇ ਆ ਕਿ ਅਸੀਂ ਭਾਈ ਇਹਨੂੰ ਰੱਬ ਨਾ ਗੁਰੂ ਨਾ ਕੁਝ ਹੋਰ ਪਹਿਲਾਂ ਸਭ ਕੁਝ ਮੰਨਦੇ ਸੀ ਪਰ ਜਿਹੜਾ ਕਿ ਇੱਕ ਦਾਖਲ ਅੰਦਾਜ਼ੀ ਜਿਹੜਾ ਕਿ ਉਹਨਾਂ ਦੇ ਗੁਰੂ ਵੱਲੋਂ ਜਿਹੜਾ ਉਹ ਗੁਰੂ ਕਹਿੰਦੇ ਆ ਰੱਬ ਕਹਿੰਦੇ ਆ ਜੋ ਮਰਜ਼ੀ ਕਹਿੰਦੇ ਆ ਉਹ ਕਹਿੰਦੇ ਸਾਡੇ ਬਾਬੇ ਵੱਲੋਂ ਇਸ ਤਰ੍ਹਾਂ ਕਰਨਾ ਸਾਨੂੰ ਨਹੀਂ ਪਤਾ ਸੀ ਇਹੀ ਗੱਲ ਜਿਹੜਾ ਪਹਿਲਾਂ ਸੌਦਾ ਸਾਧਾ ਫਿਲਮਾਂ ਬਣਾਉਣ ਲੱਗਿਆ ਫਿਰ ਨਾਕਲਾ ਤਾਰੀ ਗੁਰੂ ਗੋਬਿੰਦ ਸਿੰਘ ਦੀ ਫਿਰ ਜੋ ਕੁਛ ਕੀਤਾ ਉਹਨੇ ਡਰਾਮੇ ਸ਼ੁਰੂ ਕੀਤੇ ਫਿਰ ਕਮੇ ਉਹਦਾ ਹਤਬਾਦਾਗਾ ਫਿਰ ਉਹਨੂੰ ਕਮੇ ਲਗਾ ਪਾਈ ਆ ਉਹ ਬੀਜੇਪੀ ਨੇ ਫਿਰ ਬੀਜੇਪੀ ਲਗਾ ਪਾ ਕੇ ਉਹਨ ਕਮੇ ਬਾਹਰ ਕਢਾ ਰਹੀ ਆ ਇਹ ਬੜੀ ਸੋਚਣ ਦੇ ਸਮਝਣ ਵਾਲੀ ਆ ਕਿ ਜਿਹੜਾ 2027 ਤੋਂ ਪਹਿਲਾਂ ਪਹਿਲਾਂ ਇਹ ਵੀ ਦਰਸਾਇਆ ਜਾ ਰਿਹਾ ਕਿ ਸੌਦਾ ਸਾਧ ਬਲਾਤਕਾਰੀ ਵੀ ਜਿਹੜਾ ਜੇਲ੍ਹ ਦੇ ਵਿੱਚੋਂ ਬਾਹਰ ਹੋਵੇਗਾ ਇਹ ਵੱਡਾ ਬੋਟ ਬੈਂਕ ਆ ਬੜੇ-ਬੜੇ ਜਿਹੜੇ ਹੋਰ ਨੇ ਬਾਬੇ ਨੇ ਜਿਹੜੇ ਜ਼ਿਲ੍ਹਾ ਦੇ ਵਿੱਚ ਆ ਉਹਨਾਂ ਨੂੰ ਵੀ ਜਿਹੜਾ ਬੀਜਪੀ ਬਾਹਰ ਕਢਾਉਗੀ ਜਾਨੀ ਕਿ ਬੀਜਪੀ ਪੱਤਾ ਇਹ ਖੇਡਣ ਵਾਲੀ ਆ ਬੜੀ ਸੋਚਣ ਤੇ ਸਮਝਣ ਵਾਲੀ ਗੱਲ ਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਜਰੂਰ ਸ਼ੇਅਰ ਕਰ ਦਿਓ ਜੇ ਚੰਗੀ ਲੱਗੀ ਆਪਣੇ ਕਮੈਂਟ ਆਪਣੇ ਵਿਚਾਰ رائے ਜਰੂਰ ਦੱਸਣਾ ਤੁਸੀਂ ਤੇ ਧੰਨਵਾਦ ਵਰਜੀ ਕਾ ਖਾਲਸਾ ਵਰਜੀ ਕੀ ਫਤਿਹ